ਸਰ, ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਨਰ ਸੇਵਾ ਨਾਰਾਇਣ ਸੇਵਾ ਹੈ। ਤੁਹਾਨੂੰ ਹਰ ਬੰਦੇ ਦੀ ਬਾਂਹ ਫੜਨੀ ਚਾਹੀਦੀ ਹੈ। ਕੋਈ ਨੀਡੀ ਹੈ ਜਾਂ ਕੋਈ ਪਰੇਸ਼ਾਨ ਹੈ, ਜਿਸ ਤਰ੍ਹਾਂ ਦੀ ਉਹਨੂੰ ਮਦਦ ਦੀ ਲੋੜ ਹੋਏ, ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਸਰ, ਸਾਡਾ ਫਰਜ਼ ਬਣਦਾ ਹੈ, ਜਿਹੜਾ ਬੰਦਾ ਵੀ ਕਿਸੇ ਦੀ ਮਦਦ ਕਰਨ ਦੇ ਕਾਬਿਲ ਹੈ, ਉਹਨੂੰ ਅੱਗੇ ਵੱਧ ਕੇ ਨੀਡੀ ਬੰਦੇ ਦੀ ਬਾਂਹ ਫੜਨੀ ਚਾਹੀਦੀ ਹੈ। ਅੱਜ ਸਾਡੇ ਕੋਲ ਇੱਕ ਕੇਸ ਆਇਆ ਸੀ ਅਮਨ ਚੋਪੜਾ ਜੀ ਦਾ। ਇਹਨਾਂ ਦਾ ਜੇਲ੍ਹ ਲਾਗੇ ਟੀ ਸਟਾਲ ਹੈ। ਅੱਜ ਕੱਲ ਜੋ ਉਹਨਾਂ ਨੇ ਸਾਨੂੰ ਦੱਸਿਆ ਕਿ ਅੱਜ ਕੱਲ ਬਹੁਤ ਜ਼ਿਆਦਾ ਭਾਰੀ ਮੰਦਾ ਹੈ, ਸੇਲ ਵੀ ਚਾਰ ਹੀ ਨਹੀਂ ਹੋ ਰਹੀ ਗਰਮੀ ਦੇ ਕਰਕੇ, ਤੇ ਘਰ ਦਾ ਗੁਜ਼ਾਰਾ ਚੱਲਣਾ ਵੀ ਮੁਸ਼ਕਿਲ ਹੋ ਰਿਹਾ ਹੈ। ਇਸ ਕਰਕੇ ਅੱਜ ਸਾਡੀ ਐਨਜੀਓ ਵੱਲੋਂ ਉਹਨਾਂ ਦੀ ਮਦਦ ਕੀਤੀ ਗਈ ਹੈ ਕਿ ਆਪਣਾ ਕੰਮ ਵਧਾਉਣ, ਉਹਦੇ ਵਾਸਤੇ ਜੋ ਵੀ ਉਹਨਾਂ ਨੂੰ ਪ੍ਰੋਡਕਟਸ ਦੀ ਲੋੜ ਹੈ, ਸਾਡੇ ਵੱਲੋਂ ਉਹਨਾਂ ਨੂੰ ਅੱਜ ਕੈਸ਼ ਭੇਂਟ ਕੀਤਾ ਗਿਆ ਹੈ। ਦੇਖੋ ਜੀ, ਸਾਨੂੰ ਸੇਵਾ ਨਿਭਾ ਕੇ ਬਹੁਤ ਖੁਸ਼ੀ ਹੁੰਦੀ ਹੈ। ਪਰਮਾਤਮਾ ਸਾਡੀ ਡਿਊਟੀ ਲਵਾਉਂਦਾ ਹੈ ਕਿ ਕਿਸੇ ਨੀਡੀ ਬੰਦੇ ਦੀ ਹੈਲਪ ਕਰਨ ਵਾਸਤੇ, ਤੇ ਉਹ ਹੈਲਪ ਕੀਤੀ ਜਾਂਦੀ ਹੈ। ਬਾਕੀ ਅਮਨ ਜੀ ਦਾ ਫੋਨ ਨੰਬਰ ਹੈ ਛੇ ਦੋ ਅੱਠ ਤਿੰਨ ਛੇ ਜ਼ੀਰੋ ਨੌਂ ਜ਼ੀਰੋ ਦੋ ਚਾਰ। ਤੁਸੀਂ ਡਾਇਰੈਕਟ ਵੀ ਅਮਨ ਜੀ ਨਾਲ ਆ ਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਇਹਨਾਂ ਦਾ ਐਡਰੈਸ ਹੈਗਾ ਵੈ ਜੇਲ੍ਹ ਦੇ ਬਿਲਕੁਲ ਲਾਗੇ ਹੀ ਇਹਨਾਂ ਦੀ ਟੀ ਸਟਾਲ ਹੈ। ਤੁਸੀਂ ਇੱਥੇ ਆ ਕੇ ਇਹਨਾਂ ਦੀ ਖੁਦ ਵੀ ਮਦਦ ਕਰ ਸਕਦੇ ਹੋ।
ਮੈਂ ਭਾਜੀ ਹੋਣਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਮੇਰੀ ਮਦਦ ਕੀਤੀ। ਅੱਜ ਕੱਲ੍ਹ ਕੌਣ ਕਿਹੜੇ ਸਮੇਂ 'ਚ ਕੌਣ ਮਦਦ ਕਰਦਾ। ਮੇਰਾ ਨਾਮ ਅਮਨ ਚੋਪੜਾ ਹੈ। ਛੇ ਦੋ ਅੱਠ ਤਿੰਨ ਛੇ ਜ਼ੀਰੋ ਨੌਂ ਜ਼ੀਰੋ ਦੋ ਚਾਰ ਮੇਰਾ ਨੰਬਰ ਹੈ। ਮੇਰਾ ਟੀ ਸਟਾਲ ਹੈ ਚਾਹ ਦਾ।
ਕਿਹੜੀ ਜਗ੍ਹਾ ਤੇ?
ਮੈਂ ਨੰਗਲ ਕੋਟਲੀ ਮਰਦੇ ਗੁਰਦੁਆਰੇ ਗਲੀ।
ਕਿਹੜੀ ਜਗ੍ਹਾ ਤੇ ਟੀ ਸਟਾਲ ਹੈ ਜੀ ਤੁਹਾਡਾ?
ਸਾਡਾ ਜੇ ਰੋਡ ਤੇ, ਜੇ ਰੋਡ ਤੇ ਹੈਗੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਸਾਡੇ ਬਾਰੇ ਕੁਝ ਸੋਚਿਆ। ਆ ਕੇ ਮੈਨੂੰ ਆ ਮੇਰੇ ਕੋਲ ਆਏ ਵੀ ਇਹਨਾਂ ਨੇ ਵੈਸੇ ਆਏ ਵੀ ਹਾਂਜੀ ਜੋ ਭਾਜੀ ਤੁਹਾਡੀ ਕਿਸ ਤਰ੍ਹਾਂ ਦੀ, ਮਤਲਬ ਠੀਕ ਠਾਕ ਹੋ ਕਿ ਨਹੀਂ। ਮੈਂ ਇਹਨਾਂ ਨੂੰ ਕਿਹਾ, ਜਾ ਕੇ ਗਿਆ ਵੀ ਮੈਂ ਕਿਹਾ ਮੈਂ- ਮੇਰੀ ਥੋੜੀ ਮਦਦ ਕਰੋ ਜੇ ਕਿਸੇ ਪਾਸੇ ਹੋ ਸਕਦੀ। ਫਿਰ ਇਹਨਾਂ ਕੀ ਕਹਿੰਦੇ ਮੇਰੀ ਮਦਦ ਕੀਤੀ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।